ਸਵਾਲ ਹੈ, ਹਮ ਕੀਰੇ ਕਿਰਮ ਸਤਿਗੁਰ ਸਰਣਾਈ ਕਿਸ ਗੁਰਬਾਣੀ ਦੀ ਪੰਕਤੀ ਹੈ? ਤੇ ਉਸ ਤੋਂ ਇਸ ਤੋਂ ਅਗਲੀ ਪੰਕਤੀ।
ਕਰ ਦਇਆ ਨਾਮ ਪਰਗਾਸ ਅਤੇ ਇਹ ਰਹਿਰਾਸ ਸਾਹਿਬ ਜੀ ਦੀ ਬਾਣੀ ਹੈ।
ਹਾਂਜੀ, ਬੋਲੇ ਸੋ ਨਿਹਾਲ। ਬਹੁਤ ਵਧੀਆ। ਟੀਮ ਜਿਹੜੀ ਜੋਰ- ਜੁਝਾਰ ਸਿੰਘ ਜੀ ਹੈ, ਇਹਨਾਂ ਦਾ ਟੀਮ ਅਜੀਤ ਸਿੰਘ ਜੀ ਦੀ ਜ਼ੀਰੋ ਮਾਰਕਿੰਗ, ਇਹਨਾਂ ਦੇ ਪੂਰੇ ਨੰਬਰ ਲੱਗੂਗੇ, ਠੀਕ ਹੈ। ਟੀਮ ਸੀ ਜਿਹੜੀ ਹੈ, ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਤੁਹਾਡੀ ਪੰਕਤੀ ਹੈ, ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ। ਨਵਰੂਪ ਸਿੰਘ।
ਤੂੰ ਨਿਹਚਲ ਕਰਤਾ ਸੋਈ।
ਹਾਂਜੀ, ਅੱਗੇ।
ਮਾਈਕ ਔਨ ਕਰੋ।
ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ।
ਤੂੰ ਨਿਹਚਲ ਕਰਤਾ ਸੋਈ।
ਮਾਈਕ ਔਨ ਕਰ ਦਈਏ।
ਤੁਧ ਆਪੇ ਭਾਵੇ ਸੋਈ ਵਰਤੈ ਜੀ, ਤੂੰ ਆਪੇ ਸੋਈ ਪਰੇ ਸੋ ਹੋਈ।
ਹਾਂਜੀ, ਬਹੁਤ ਵਧੀਆ। ਕਿਸ ਗੁਰਬਾਣੀ ਦੀ ਪੰਕਤੀ ਹੈ?
ਰਹਿਰਾਸ ਸਾਹਿਬ।
ਹਾਂਜੀ, ਠੀਕ ਹੈ। ਬੋਲੇ ਸੋ ਨਿਹਾਲ। ਟੀਮ ਬਾਬਾ ਫਤਿਹ ਸਿੰਘ ਜੀ, ਸੁਣੀਐ ਸਿੱਧ ਪੀਰ ਸੁਰਨਾਥ। ਹਰਨੂਰ ਕੌਰ, ਇੱਥੇ ਆਓ।
ਖੜੇ ਹੋ ਕੇ, ਖੜੇ ਹੋ ਜਾਓ।
ਸੁਣਿਐ ਧਰਤ ਧਵਲ ਆਕਾਸ ਇਹ ਜਪਜੀ ਸਾਹਿਬ ਦੀ ਪੰਕਤੀ ਹੈ।
ਬੋਲੇ ਸੋ ਨਿਹਾਲ। ਤਾੜੀ ਤਾੜੀ ਨਹੀਂ ਮਾਰਨੀ ਬੇਟਾ, ਮਹਾਰਾਜ ਦੀ ਹਜ਼ੂਰੀ 'ਚ ਜੈਕਾਰਾ ਬੁਲਾ ਸਕਦੇ ਤੁਸੀਂ ਸਾਰੇ। ਟੀਮ ਸ਼ਾਹਬਾਜ਼ ਸਿੰਘ ਜੀ, ਕੀ ਪੁੱਛਿਆ ਇਹਨਾਂ ਤੋਂ?
ਬਾਬਾ ਬਕਾਲਾ ਸਾਹਿਬ ਕਿਹੜੇ ਗੁਰੂ ਸਾਹਿਬ ਦਾ ਸਥਾਨ ਹੈ?
ਬਾਬਾ ਬਕਾਲਾ ਸਾਹਿਬ ਕਿਹੜੇ ਗੁਰੂ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ? ਨਾਮ ਦੱਸਣਾ ਤੁਸੀਂ। ਹਾਂਜੀ, ਮਾਈਕ।
ਗੁਰੂ ਤੇਗ ਬਹਾਦਰ ਜੀ।
ਬੋਲੇ।
ਬੋਲੇ ਸੋ ਨਿਹਾਲ। ਸਾਹਿਬਜ਼ਾਦਾ ਅਜੀਤ ਸਿੰਘ ਜੀ ਟੀਮ, ਆਪ ਜੀ ਦਾ ਸਵਾਲ ਹੈ, ਚੱਕਰ ਚਿਹਨ ਅਰ ਵਰਨ ਜਾਤ।
ਅਰੁ ਪਾਤ ਨਹਿ ਨਿਜੇ।
ਅੱਗੇ।
ਕਿਹੜੀ ਬਾਣੀ ਦੀ ਪੰਕਤੀ ਹੈ?
ਜਾਪ ਸਾਹਿਬ।
ਹਾਂਜੀ, ਅੱਗੇ ਪੰਕਤੀ ਬੋਲੋ ਅਗਲੀ।
ਰੂਪ ਰੰਗ ਅਰ ਰੇਖ ਭੇਖ ਕਉ ਕਹਿ ਨਾ ਸਕਤ ਕੇ।
ਹਾਂਜੀ, ਬੋਲੇ ਸੋ ਨਿਹਾਲ। ਟੀਮ ਜੁਝਾਰ ਸਿੰਘ ਜੀ, ਆਪ ਆਪਣੀ ਬੁੱਧ ਹੈ ਜੇਤੀ।
ਵਰਨਤ ਭਿੰਨ ਭਿੰਨ ਤੋਹਿ ਤੇਤੀ।
ਅੱਗੇ।
ਤੁਮਰਾ ਲਖਾ ਨ ਜਾਏ ਪਸਾਰਾ, ਕਹਿ ਸਦਾ ਪ੍ਰਥਮ ਸੰਸਾਰਾ।
ਹਾਂਜੀ।
ਬਾਣੀ ਦੀ ਪੰਕਤੀ?
ਕਿਹੜੀ?
ਚੌਪਈ ਸਾਹਿਬ ਜੀ ਦੇ ਪਾਠ ਵਿੱਚ।
ਹਾਂ, ਬੋਲੇ ਸੋ ਨਿਹਾਲ।
ਟੀਮ ਜੋਰਾਵਰ ਸਿੰਘ ਜੀ, ਤੁਹਾਡੀ ਪੰਕਤੀ ਹੈ ਕਿ ਜਾਪ ਸਾਹਿਬ ਜੀ ਵਿੱਚ ਵਰਤੇ ਛੰਦ ਕੁੱਲ ਕਿੰਨੇ ਹਨ? ਸਵਾਲ ਆ ਤੁਹਾਡਾ, ਜਾਪ ਸਾਹਿਬ ਜੀ ਦੇ ਵਿੱਚ ਕੁੱਲ ਕਿੰਨੇ ਛੰਦ ਵਰਤੇ ਗਏ ਹਨ? ਤੁਹਾਨੂੰ ਦੱਸਿਆ ਵੀ ਹੋਇਆ, ਬਹੁਤ ਸੌਖਾ ਸਵਾਲ ਆ। ਜਾਪ ਸਾਹਿਬ ਜੀ ਦੇ ਵਿੱਚ ਕੁੱਲ ਕਿੰਨੇ ਛੰਦ ਹਨ? ਹਾਂਜੀ, ਨਵਰੂਪ ਸਿੰਘ।
ਪੰਜ ਵਰੀ।
ਨਹੀਂ,
ਪੰਜ ਵਾਰੀ ਨਹੀਂ ਛੰਦ ਕਿੰਨੇ?
ਇਹ ਜਿਹੜਾ ਸਵਾਲ ਤੁਹਾਡਾ ਬਾਬਾ ਫਤਿਹ ਸਿੰਘ ਜੀ ਟੀਮ ਨੂੰ ਜਾਂਦਾ। ਜਾਪ ਸਾਹਿਬ ਜੀ ਦੇ ਵਿੱਚ ਕੁੱਲ ਕਿੰਨੇ ਛੰਦ ਵਰਤੇ ਗਏ ਹਨ? ਬਾਬਾ ਫਤਿਹ ਸਿੰਘ ਜੀ ਟੀਮ। ਹਾਂਜੀ, ਨਹੀਂ, ਗਲਤ ਜਵਾਬ।
ਜੀ ਛੇ।
ਨਹੀਂ।
ਇਹਨਾਂ ਨੂੰ ਪਤਾ ਨਹੀਂ ਹੈ, ਦੋ ਦੋ ਆਪ ਬੋਲੋ।
ਅੰਮ੍ਰਿਤਪਾਲ ਕੌਰ, ਸਾਹਿਬਜ਼ਾਦਾ ਜੁਝਾਰ ਸਿੰਘ ਜੀ ਟੀਮ।
ਦਸ ਛੰਦ।
ਹਾਂਜੀ, ਬੋਲੇ ਸੋ ਨਿਹਾਲ। ਇਹਨਾਂ ਦੀ ਮਾਰਕਿੰਗ ਹੋਈ ਹੈ? ਨਹੀਂ, ਇੱਧਰ ਲੱਗੂਗੇ। ਹਾਂਜੀ। ਅਗਲਾ ਸਵਾਲ ਸਾਹਿਬਜ਼ਾਦਾ ਅਜੀਤ ਸਿੰਘ ਜੀ, ਤੁਹਾਡਾ ਸਵਾਲ ਹੈ, ਏਕੈ ਰੂਪ ਅਨੂਪ ਸਰੂਪਾ। ਏਕੈ ਰੂਪ ਅਨੂਪ ਸਰੂਪਾ।
ਰੰਕ ਭਇਓ ਰਾਵ ਕਹੀ ਭੂਪਾ।
ਅੱਗੇ।
ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ। ਇਹ ਚੌਪਈ ਸਾਹਿਬ ਜੀ ਦੇ।
ਹਾਂਜੀ, ਬੋਲੇ ਸੋ ਨਿਹਾਲ। ਜੀ ਦਾ ਸ਼ਹੀਦੀ ਦਿਹਾੜਾ ਹੈ, ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ। ਪਹਿਲਾ ਸਵਾਲ ਹੈ ਜਿਹੜਾ ਤੁਹਾਡਾ ਸਾਹਿਬਜ਼ਾਦਾ ਅਜੀਤ ਸਿੰਘ ਟੀਮ ਦਾ, ਉਹ ਹੈ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਕਦੋਂ ਅਤੇ ਕਿੱਥੇ ਹੋਇਆ? ਸਾਹਿਬਜ਼ਾਦਾ ਅਜੀਤ ਸਿੰਘ ਜੀ ਟੀਮ, ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਕਦੋਂ ਅਤੇ ਕਿੱਥੇ ਹੋਇਆ?
ਮਾਈਕ ਮਾਈਕ ਦੂਜਾ ਕਿੱਥੇ ਆ?
ਸਿਮਰਨਜੀਤ ਕੌਰ।
ਦਿਓ ਮਾਈਕ ਦੇ ਦਿਓ। ਹਾਂ
ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਈਸਵੀ ਗੋਇੰਦਵਾਲ ਸਾਹਿਬ ਤਰਨ ਗੋਇੰਦਵਾਲ ਸਾਹਿਬ ਤਰਨਤਾਰਨ ਵਿਖੇ ਹੋਇਆ।
ਹਾਂ, ਤੁਸੀਂ
ਹਾਂਜੀ, ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਟੀਮ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਗੁਰੂ ਅਰਜਨ ਦੇਵ ਜੀ ਦੇ ਪਿਤਾ ਜੀ ਦਾ ਕੀ ਨਾਮ ਹੈ? ਹਾਂਜੀ, ਲਵਪ੍ਰੀਤ ਸਿੰਘ।
ਸ਼੍ਰੀ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ।
ਹਾਂਜੀ, ਬੋਲੇ ਸੋ ਨਿਹਾਲ।
ਬਹੁਤ ਵਧੀਆ, ਬੋਲੇ ਸੋ ਨਿਹਾਲ।
ਪੰਜ ਪੰਜ ਦੋਨਾਂ ਦੇ ਲਾਉਣੇ, ਠੀਕ ਹੈ। ਅਗਲੀ ਟੀਮ ਸੀ ਜਿਹੜੀ ਹੈ ਸਾਹਿਬਜ਼ਾਦਾ ਜੁਝਾ- ਅ, ਜੋਰਾਵਰ ਸਿੰਘ ਜੀ। ਅ, ਗੁਰੂ ਅਰਜਨ ਦੇਵ ਜੀ ਦੇ ਮਹਿਲ ਜੀ ਦਾ ਕੀ ਨਾਮ ਸੀ?
ਸੁਪਤਨੀ।
ਕੀ ਨਾਮ ਹੈ ਸੁਪਤਨੀ?
ਆਓ ਖੜੇ ਹੋ ਜਾਓ, ਉੱਠ ਕੇ ਉੱਠ ਕੇ ਉੱਠ ਕੇ ਉੱਠ ਕੇ ਪ੍ਰਣਾਮ।
ਗੁਰੂ ਅਰਜਨ ਦੇਵ ਜੀ ਦੇ ਸੁਪਤਨੀ ਦਾ ਕੀ ਨਾਮ ਹੈ?
ਹਾਂਜੀ,
ਮਾਤਾ ਗੰਗਾ ਦੇਵੀ ਜੀ।
ਹਾਂਜੀ, ਬਹੁਤ ਵਧੀਆ, ਬੋਲੇ ਸੋ ਨਿਹਾਲ। ਟੀਮ ਸਾਹਿਬਜ਼ਾਦਾ ਅ, ਫਤਿਹ ਸਿੰਘ ਜੀ, ਗੁਰੂ ਅਰਜਨ ਦੇਵ ਜੀ ਨੂੰ ਗੁਰਤਾ ਗੱਦੀ ਦੀ ਪ੍ਰਾਪਤੀ ਕਦੋਂ ਹੋਈ? ਗੁਰੂ ਅਰਜਨ ਦੇਵ ਜੀ ਨੂੰ ਗੁਰਤਾ ਗੱਦੀ ਦੀ ਪ੍ਰਾਪਤੀ ਕਦੋਂ ਹੋਈ?
ਕੌਣ ਬੋਲੂਗਾ?
ਹਾਂਜੀ,
ਨਹੀਂ ਨਹੀਂ, ਫਿਰ ਬੋਲੋ ਨਹੀਂ।
ਪਵਨਦੀਪ ਕੌਰ।
ਅਠਾਈ ਅਗਸਤ ਪੰਦਰਾਂ ਸੌ ਇਕਾਸੀ।
ਹਾਂਜੀ, ਇਕਿਆਸੀ, ਪੰਦਰਾਂ ਸੌ ਇਕਿਆਸੀ, ਅਠਾਈ ਅਗਸਤ ਪੰਦਰਾਂ ਸੌ ਇਕਿਆਸੀ ਈਸਵੀ ਨੂੰ ਗੁਰੂ ਅਰਜਨ ਦੇਵ ਜੀ ਨੂੰ।
ਪੰਦਰਾਂ ਸੌ ਇਕਿਆਸੀ। ਬੋਲੇ ਸੋ ਨਿਹਾਲ। ਪਹਿਲਾ ਜਿਹੜਾ ਰਾਉਂਡ ਸੀ ਇਹ ਪੂਰਾ ਪੂਰਾ ਆ ਗਿਆ, ਵੈਰੀ ਗੁੱਡ, ਬਹੁਤ ਵਧੀਆ। ਇੱਕ ਟੀਮ ਰਹਿ ਗਈ ਭਾਈ ਸ਼ਾਹਬਾਜ਼ ਸਿੰਘ, ਇਹਨਾਂ ਕੋਲ ਚਾਰ ਸਾਹਿਬਜ਼ਾਦਿਆਂ ਦੇ ਨਾਮ।
ਭਾਈ ਸ਼ਾਹਬਾਜ਼ ਸਿੰਘ ਜੀ ਟੀਮ, ਅਹ, ਮਹਿਤਾਬ ਸਿੰਘ ਸੁਣਾਊਗਾ ਚਾਰ ਸਾਹਿਬਜ਼ਾਦਿਆਂ ਦੇ ਨਾਮ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਬੋਲੇ ਸੋ ਨਿਹਾਲ।
ਗੁਰਨੂਰ ਕੋ ਸੁਣੋ, ਗੁਰਨੂਰ ਕੋ
ਗੁਰਨੂਰ ਸਿੰਘ, ਅਹ, ਚਾਰ ਅਹ, ਪੰਜ ਕਕਾਰਾਂ ਦੇ ਨਾਮ।
ਹੈ ਨਹੀਂ ਆਉਂਦੇ
ਹਾਂਜੀ,
ਨਹੀਂ ਕਿਆ
ਕੇਸ,
ਕੰਘਾ,
ਕਿਆ? ਹਾਂ,
ਕੇਸ, ਹਾਂਜੀ,
ਕੇਸ, ਕਿਰਪਾਨ,
ਕੜਾ, ਕਛਹਿਰਾ।
ਕੜਾ, ਕਛਹਿਰਾ।
ਹਾਂਜੀ,
ਬੋਲੇ ਸੋ ਨਿਹਾਲ। ਬਹੁਤ ਵਧੀਆ, ਗੁਰਨੂਰ ਸਿੰਘ ਫਸਟ ਆ ਗਿਆ ਜੀ। ਚਲੋ ਅਗਲਾ ਰਾਉਂਡ।
ਟੀਮ ਜਿਹੜੀ ਸ਼ਾਹਬਾਜ਼ ਸਿੰਘ ਦੀ, ਉਹਨਾਂ ਦੇ ਪੂਰੇ ਨੰਬਰ ਲਗਾਉਣੇ। ਅੱਗੇ ਟੀਮ ਫਿਰ ਸਾਹਿਬਜ਼ਾਦਾ ਅਜੀਤ ਸਿੰਘ ਜੀ, ਆਪ ਜੀ ਦਾ ਸਵਾਲ ਹੈ, ਗੁਰੂ ਅਰਜਨ ਦੇਵ ਜੀ ਦੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਾਣੀ ਦੀ ਰਚਨਾ ਕਿੰਨੀ ਹੈ? ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਗੁਰਬਾਣੀ ਰਚਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ
ਬਾਣੀ ਰਚਨਾ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ। ਹਲੋ,
ਬੱਤੀ ਰਾਗਾਂ ਵਿੱਚ ਬਾਈ ਸੌ ਅਠਾਰਾਂ।
ਕਿੰਨੀ ਬਾਣੀ ਪੁੱਛਣੀ ਕਿ ਰਾਗ ਪੁੱਛਣੀ?
ਕਿੰਨੀ ਬਾਣੀ? ਹਾਂਜੀ, ਇਕੱਤੀ ਰਾਗ, ਉਸ ਤੋਂ ਬਾਅਦ।
ਕਿੰਨੀ ਬਾਣੀ?
ਬਾਈ ਸੌ ਅਠਾਰਾਂ।
ਹਾਂਜੀ, ਵੈਰੀ ਗੁੱਡ, ਬਹੁਤ ਵਧੀਆ।
ਬੋਲੇ ਜਕਾਰਾ ਛੱਡ ਆਪ ਹੀ।
ਬੋਲੇ ਸੋ ਨਿਹਾਲ।
ਸਾਰੀਆਂ ਹੀ ਟੀਮਾਂ ਬਹੁਤ ਵਧੀਆ ਜਵਾਬ ਦੇ ਰਹੀਆਂ।
ਦੂਜਿਆਂ ਨੂੰ ਵੀ ਤੁਸੀਂ ਵੀ ਆਨਸਰ ਦਿਆ ਕਰੋ।
ਅਹ ਅਗਲੀ ਟੀਮ ਜਿਹੜੀ ਆਪਣੇ ਤੋਂ ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਇਹਨਾਂ ਦਾ ਸਵਾਲ ਹੈ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਮਹਾਨ ਕਾਰਜ ਕਿਹੜਾ ਹੈ? ਸਿੱਖ ਧਰਮ ਵਿੱਚ ਗੁਰੂ ਅਰਜਨ ਦੇਵ ਜੀ ਦਾ ਮਹਾਨ ਕਾਰਜ ਕਿਹੜਾ ਹੈ?
ਹਾਂ, ਖੜੇ ਹੋ ਜਾਓ।
ਅੰਮ੍ਰਿਤਪਾਲ।
ਕੋਈ ਗੱਲਾਂ ਨਹੀਂ,
ਉਹਨਾਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਰਚਨਾ, ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਵਸਾਇਆ ਅਤੇ
ਓਏ,
ਹਾਂਜੀ
ਤਰਨਤਾਰਨ ਸ- ਸਰੋਵਰ ਬਣਾਇਆ।
ਹਾਂਜੀ, ਠੀਕ ਹੈ, ਬਹੁਤ ਵਧੀਆ। ਬੋਲੇ ਸੋ ਨਿਹਾਲ।
ਮਹਾਨ ਰਚਨਾ ਗੁਰੂ ਗ੍ਰੰਥ ਸਾਹਿਬ ਦਾ
ਬੋਲੋ।
ਵੀ ਮਹਾਨ ਰਚਨਾ ਉਹਨਾਂ ਦੀ ਇਹ ਤੇ ਹੈ ਹੀ ਹੈ ਸਥਾਨ ਵਸਾਏ, ਪਰ ਜਿਹੜੀ ਸਭ ਤੋਂ ਵੱਡੀ ਉਹਨਾਂ ਦੀ ਕੁਰਬਾਨੀ ਲਾ ਲਓ ਰਚਨਾ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਉਹਨਾਂ ਬਾਣੀ ਸੰਪਾਦਨ ਕੀਤੀ। ਸਾਰੇ ਗੁਰੂ ਸਾਹਿਬਾਨਾਂ ਦੀ, ਭਗਤ ਸਾਹਿਬਾਨਾਂ ਦੀ, ਭਗਤਾਂ ਦੀ, ਸਾਰਿਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਸੰਪਾਦਿਤ ਕੀਤੀ।
ਘੱਟ ਨੰਬਰ ਹੈ ਨਾ, ਥੋੜੇ ਲਾ ਦਿਓ।
ਕਿੰਨੇ ਨੰਬਰ ਦਾ ਇਹ ਸਵਾਲ ਹੈ?
ਪੰਜ ਨੰਬਰ ਦਾ।
ਤਿੰਨ ਲਾ ਲਓ।
ਅਗਲੀ ਟੀਮ ਆਪਣੀ ਸਾਹਿਬਜ਼ਾਦਾ ਜੋਰਾਵਰ ਸਿੰਘ ਜੀ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਪਾਸੋਂ ਰਖਵਾਈ? ਨਵਰੂਪ ਸਿੰਘ।
ਆਪ ਉੱਠ ਕੇ ਆਇਆ ਕਰੋ।
ਸਾਈ ਮੀਆਂ ਮੀਰ ਜੀ।
ਹਾਂਜੀ, ਪ੍ਰਸਿੱਧ ਫਕੀਰ ਸਾਈਂ ਮੀਆਂ ਮੀਰ ਜੀ ਨੇ।
ਮੀਆਂ ਮੀਰ। ਬੋਲੇ ਸੋ ਨਿਹਾਲ।
ਬੋਲਦੇ ਆਨਸਰ ਬੋਲਦੇ।
ਸਾਈ ਮੀਆਂ ਮੀਰ ਜੀ।
ਹਾਂਜੀ, ਠੀਕ ਹੈ, ਬਹੁਤ ਵਧੀਆ। ਅਗਲਾ ਜਿਹੜਾ ਸਵਾਲ ਹੈ ਸਾਹਿਬਜ਼ਾਦਾ ਫਤਿਹ ਸਿੰਘ ਜੀ ਟੀਮ ਦਾ।
ਆਲ ਮਾਈਕ ਰੱਖੋ ਕੋਲ।
ਗੁਰੂ ਸਾਹਿਬ ਜੀ ਨੇ ਬਾਉਲੀ ਸਾਹਿਬ ਦਾ ਨਿਰਮਾਣ ਕਿਸ ਬਾਜ਼ਾਰ ਵਿੱਚ ਕਰਵਾਇਆ ਸੀ?
ਡੱਬੀ ਬਾਜ਼ਾਰ।
ਹਾਂਜੀ, ਉੱਠ ਕੇ ਖੜੇ ਹੋ ਕੇ ਬੋਲੋ।
ਉੱਠ ਕੇ ਉੱਠ ਕੇ ਆਨਸਰ ਦੇ।
ਗੁਰੂ ਸਾਹਿਬ ਜੀ ਨੇ ਕਿਸ ਬਾਜ਼ਾਰ ਦੇ ਵਿੱਚ ਨਿਰਮਾਣ ਕਰਵਾਇਆ?
ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਬਾਉਲੀ ਸਾਹਿਬ ਦਾ ਨਿਰਮਾਣ ਡੱਬੀ ਸਾਹਿਬ ਬਾਜ਼ਾਰ ਵਿੱਚ ਕਰਵਾਇਆ ਸੀ।
ਡੱਬੀ ਬਾਜ਼ਾਰ ਵਿੱਚ। ਠੀਕ ਹੈ, ਬਹੁਤ ਵਧੀਆ। ਬੋਲੇ ਸੋ ਨਿਹਾਲ। ਸਾਰੇ ਬੱਚੇ ਬਹੁਤ ਚੜ੍ਹਦੀ ਕਲਾ ਦੇ ਨਾਲ ਜਵਾਬ ਦੇ ਰਹੇ ਆ। ਜੋਰਾਵਰ ਸਿੰਘ ਜੀ ਟੀਮ ਦਾ ਸਵਾਲ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਅੰਗ ਹਨ, ਉਹਨਾਂ ਦੇ ਉੱਤੇ ਕੁੱਲ ਕਿੰਨੀਆਂ ਪੰਕਤੀਆਂ ਹੁੰਦੀਆਂ ਹਨ? ਪਹਿਲੇ ਅੰਗ ਤੇ ਦੂਸਰੇ ਤੇ ਕਿੰਨੀਆਂ ਲਾਈਨਾਂ ਹੁੰਦੀਆਂ ਹਨ ਕੁੱਲ? ਹਾਂਜੀ, ਡੇਢ ਸੌ। ਨੋ। ਬਾਬਾ ਫਤਿਹ ਸਿੰਘ ਜੀ ਟੀਮ ਬੋਲੋ।
ਇੱਕ ਦੀਵਾਰ ਤੇ ਕੁਐਸਚਨ ਦੱਸ।
ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜੇ ਅੰਗ ਹੁੰਦੇ ਨੇ ਮਹਾਰਾਜ ਦੇ, ਉਹਨਾਂ ਦੇ ਉੱਤੇ ਟੋਟਲ ਕੁੱਲ ਕਿੰਨੀਆਂ ਪੰਕਤੀਆਂ ਹੁੰਦੀਆਂ ਹਨ ਇੱਕ ਅੰਗ ਉੱਪਰ? ਤੁਸੀਂ ਸਹੀ ਬੋਲਿਆ ਸੀ ਪਹਿਲਾਂ ਜਦੋਂ ਡਿਸਕਸ਼ਨ ਕਰਦੇ।
ਉੱਨੀ।
ਹਾਂਜੀ, ਬੋਲੇ ਸੋ ਨਿਹਾਲ। ਉੱਨੀ ਪੰਕਤੀਆਂ ਹੁੰਦੀਆਂ, ਤੁਹਾਨੂੰ ਦੱਸਿਆ ਵੀ ਸੀ, ਤੁਸੀਂ ਬੋਲਦੇ ਵੀ ਗਲਤ ਕਿਉਂ ਹੋ ਰਹੇ ਫਿਰ?
ਬਹੁਤ ਵਧੀਆ, ਵੈਰੀ ਗੁੱਡ। ਅਗਲੀ ਜਿਹੜੀ ਤੁਹਾਡੀ ਪੰਕਤੀ ਆ, ਆਨੰਦ ਸਾਹਿਬ ਜੀ ਚੋਂ ਪੁੱਛਣੀ ਆਪਾਂ। ਟੀਮ ਬਾਬਾ ਅਜੀਤ ਸਿੰਘ ਜੀ। ਹਾਂਜੀ, ਟੀਮ ਸ਼ਾਹਬਾਜ਼ ਸਿੰਘ ਜੀ, ਤੁਹਾਡਾ ਸਵਾਲ ਹੈ ਕਿ ਸਾਹਿਬਜ਼ਾਦਿਆਂ ਜੀ ਨੂੰ ਕਿਸ ਵਿੱਚ ਚਿਣਵਾਇਆ ਗਿਆ, ਕਿਵੇਂ ਸ਼ਹੀਦ ਕੀਤਾ ਗਿਆ ਛੋਟੇ ਸਾਹਿਬਜ਼ਾਦਿਆਂ ਨੂੰ? ਖੜੇ ਹੋ ਕੇ ਬੋਲੋ, ਖੜੇ ਹੋ ਕੇ।
ਨੀਹਾਂ ਵਿੱਚ।
ਹਾਂਜੀ, ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ। ਬੋਲੇ ਸੋ ਨਿਹਾਲ।
ਰਿਜ਼ਲਟ ਦੇ ਦਿਓ।
ਚਲੋ, ਇੱਥੇ ਹੀ ਆਪਣਾ ਜਿਹੜਾ
ਅੱਜ ਦੇ ਜੋ ਮੁਕਾਬਲੇ ਹੋਏ ਨੇ, ਜਿੱਤ ਧਾਰਮਿਕ ਸਵਾਲ ਜਵਾਬ ਕੀਤੇ ਗਏ ਨੇ, ਜਿਨ੍ਹਾਂ ਦੇ ਉੱਤਰ ਬੱਚਿਆਂ ਨੇ ਦਿੱਤੇ ਨੇ, ਤੇ ਬੜੇ ਹੈਰਾਨ ਕਰਨ ਵਾਲਾ ਰਿਜ਼ਲਟ ਇਹਦਾ ਜਿਹੜਾ ਨਤੀਜਾ ਸਾਨੂੰ ਪ੍ਰਾਪਤ ਹੋਇਆ ਕਿ ਸਭ ਤੋਂ ਪਹਿਲੇ ਨੰਬਰ ਤੇ ਜਿਹੜੀ ਟੀਮ ਆਈ ਹੈ, ਜਿਹੜਾ ਜਥਾ ਸਭ ਤੋਂ ਪਹਿਲੇ ਨੰਬਰ ਤੇ ਹੈ, ਕਿਹੜਾ ਆਇਆ ਹੈਗਾ ਤੁਹਾਡੇ ਚੋਂ? ਸਭ ਤੋਂ ਪਹਿਲੇ ਨੰਬਰ ਤੇ ਕਿਹਨੂੰ ਵਿਸ਼ਵਾਸ ਹੈ? ਬੇਟੇ ਉਧਰ ਪਿੱਛੇ ਹੋ ਗਏ। ਸਭ ਤੋਂ ਪਹਿਲੇ ਨੰਬਰ ਤੇ ਕਿਹੜੀ ਟੀਮ ਹੈ? ਆਪਣੀਆਂ ਟੀਮਾਂ ਸੀ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਇੱਕ ਆਪਣੇ ਕੋਲ ਟੀਮ ਸੀ, ਕਿਹੜੀ ਟੀਮ? ਬੋਲ, ਆਪਣਾ ਨਾਮ ਬੋਲ, ਖੜਾ ਹੋ ਕੇ ਨਾਮ ਬੋਲ, ਉੱਠ, ਨਾਮ ਬੋਲ, ਫੇਰ ਪ੍ਰਾਈਜ਼ ਮਿਲਣਾ। ਕੀ ਨਾਂ ਟੀਮ ਦਾ? ਹਾਂ, ਭਾਈ ਸ਼ਾਹਬਾਜ਼ ਸਿੰਘ ਟੀਮ ਹੈ। ਪਹਿਲੇ ਨੰਬਰ ਤੇ ਕੌਣ ਆਇਆ? ਭਾਈ ਸ਼ਾਹਬਾਜ਼ ਸਿੰਘ ਟੀਮ। ਬੋਲੇ ਸੋ ਨਿਹਾਲ। ਪ੍ਰਿਆ ਜਿੰਨੇ ਸਵਾਲ ਉਹਨਾਂ ਨੂੰ ਪੁੱਛੇ, ਇੱਕ ਵੀ ਨਹੀਂ ਮਿਸ ਕੀਤਾ ਉਹਨਾਂ। ਉਹ ਦੇਖੋ, ਸਾਰੇ ਸਵਾਲਾਂ ਦੇ ਜਵਾਬ ਇਸ ਟੀਮ ਨੇ ਬਹੁਤ ਵਧੀਆ ਦਿੱਤੇ ਹੈ। ਦੂਸਰੇ ਨੰਬਰ ਤੇ ਕਿਹੜੀ ਟੀਮ ਹੈ? ਬਾਬਾ ਜੁਝਾਰ ਸਿੰਘ। ਬੋਲੇ ਸੋ ਨਿਹਾਲ। ਤੀਸਰੇ ਨੰਬਰ ਤੇ ਜਿਹੜੀ ਟੀਮ ਆਈ ਹੈ, ਉਹ ਕਿਹੜੀ ਹੈ? ਬਾਬਾ ਅਜੀਤ ਸਿੰਘ। ਬੋਲੇ ਸੋ ਨਿਹਾਲ। ਪ੍ਰਿਆ ਅਗਲਿਆਂ ਦਾ ਆਪਾਂ ਜ਼ਿਕਰ ਕਰੀਏ ਨਾ, ਜਿਹੜੀ ਲਾਸਟ ਰਹਿ ਗਈ ਉਹ ਕਿਹੜੇ ਆ? ਤਿੰਨ ਨੰਬਰ ਤੱਕ ਹੋ ਗਏ। ਚੌਥੇ ਨੰਬਰ ਤੇ ਬਾਬਾ ਫਤਿਹ ਸਿੰਘ ਟੀਮ ਆ। ਇਹ ਪੰਜਵੇਂ ਨੰਬਰ ਤੇ ਵੀ ਟੀਮ ਹੈ ਜੀ ਇੱਕ ਆ ਬੈਠੇ, ਬਾਬਾ ਜੋਰਾਵਰ ਸਿੰਘ ਟੀਮ, ਇਹ ਪੰਜਵੇਂ ਨੰਬਰ ਤੇ ਆਏ ਆ। ਪਹਿਲੇ ਨੰਬਰ ਵਾਲੀ ਟੀਮ ਨੂੰ ਸਨਮਾਨਿਤ ਕਰੀਏ, ਬਾਕੀਆਂ ਨੂੰ ਰਹਿਣ ਦਈਏ, ਸਾਰਿਆਂ ਨੂੰ ਹੀ, ਹਨਾ। ਇਹ ਰਿਜ਼ਲਟ ਬਣ ਗਿਆ, ਸਨਮਾਨ ਆਪਾਂ ਇਹਨਾਂ ਦਾ ਕਰਨਾ ਹੈ। ਸੋ ਜਿਹੜੀ ਭਾਈ ਸ਼ਾਹਬਾਜ਼ ਟੀਮ, ਇੱਥੇ ਆਓ ਸਾਰੇ।
ਮੇਰਾ ਨਾਮ ਸ਼ਹਿਨਾਜ਼।
ਹੱਥ ਜੋੜ ਕੇ ਖੜੇ ਹੋਵੋ।
ਬੋਲੋ, ਉੱਚੀ ਬੋਲੋ।
ਕੀ ਨਾਮ?
ਹਾਂਜੀ,
ਸ਼ਹਿਨਾਜ਼।
ਉੱਚੀ ਬੋਲੋ। ਮੇਰਾ ਨਾਮ ਆ ਹੈ।
ਮੇਰਾ ਨਾਮ ਸ਼ਹਿਨਾਜ਼ ਹੈ।
ਪਿੰਡ ਕਿਹੜਾ?
ਪਿੰਡ ਟਪਿਆਲਾ।
ਹਾਂਜੀ,
ਮੇਰਾ ਪਿੰਡ ਟਪਿਆਲਾ।
ਨਾਮ ਬੋਲੋ।
ਨਾਮ ਕਿਸਮਤ।
ਫਿਰ ਬੋਲੋ ਆਪਣਾ ਨਾਮ।
ਕਿਸਮਤ।
ਤੇ ਆ ਪਿੰਡ ਕਿਹੜਾ?
ਟਪਿਆਲਾ।
ਹਾਂਜੀ,
ਮੇਰਾ ਨਾਮ ਮਹਿਤਾਬ ਸਿੰਘ ਹੈ।
ਕੀ ਨਾਂ?
ਮਹਿਤਾਬ ਸਿੰਘ ਹੈ।
ਹਾਂਜੀ, ਪਿੰਡ?
ਟਪਿਆਲਾ।
ਹਾਂਜੀ, ਬੋਲੋ ਜੀ।
ਮੇਰਾ ਨਾਮ ਹੈ ਗੰਨੂਰ ਸਿੰਘ, ਟਪਿਆਲਾ।
ਤੇਰਾ ਪਿੰਡ ਕਦੋਂ ਟਪਿਆਲਾ? ਇਹਦਾ ਕਿ ਪਿੰਡ ਕਿਹੜਾ ਦੱਸੋ ਜੀ ਇਹਨੂੰ। ਟਪਿਆਲਾ ਹੀ ਆ ਪੱਕਾ? ਤੇ ਵੇਖ ਲੈਣਾ ਹੀ। ਚਲੋ ਬੋਲੋ, ਨਾਂ ਕੀ ਆ?
ਨਾਮ ਬੋਲੋ ਬੱਚੇ।
ਨਾ ਗੁਰਸੰਗ ਸਿੰਘ।
ਕੀ?
ਗੁਰਸੰਗ ਸਿੰਘ।
ਤੇ ਪਿੰਡ ਕਿਹੜਾ?
ਗੁਰ ਟਪਿਆਲਾ।
ਟਪਿਆਲਾ।
ਮੂਲ ਮੰਤਰ ਦਾ ਪਾਠ ਸੁਣ ਲਓ ਇਹਦੇ ਤੋਂ, ਇਹਨੇ ਸੁਣਾਇਆ ਨੀ।
ਮੂਲ ਮੰਤਰ ਦਾ ਪਾਠ ਸੁਣਾਓ ਫਿਰ।
ਉਪਸਾਦ ਆ ਸੱਚ।
ਨਹੀਂ, ਇੱਕ ਓੰਕਾਰ ਤੋਂ ਸ਼ੁਰੂ ਕਰੋ।
ਇੱਕ ਓੰਕਾਰ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ।
ਜਪ ਨਹੀਂ ਕਹਿਣਾ ਇਹ
ਨਾਨਕ
ਜਪ ਨਾਨਕ ਹੋਸੀ ਭਿ ਸੱਚ।
ਜਪ। ਤੁਸੀਂ ਸੁਣਾਓ ਮੂਲ ਮੰਤਰ
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ
ਨਿਰਵੈਰ।
ਉੱਚੀ।
ਗੁਰ ਪ੍ਰਸਾਦਿ।
ਹਾਂਜੀ ਹਾਂਜੀ
ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਹਾਂਜੀ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਚਲੋ ਬੈਠ ਜਾਓ ਬੱਚੇ। ਸੋ ਇਹ ਸਾਡੀ ਪਹਿਲੇ ਨੰਬਰ ਦੀ ਟੀਮ ਹੈ ਜਿਹਨੇ ਆਪਣੇ ਪੂਰੇ ਪੂਰੇ ਸਵਾਲ, ਉਹਨਾਂ ਸਾਰੇ ਸਵਾਲਾਂ ਦੇ ਜਿਹੜੇ ਉੱਤਰ ਆ ਉਹ ਬਖੂਬੀ ਦਿੱਤੇ। ਕੋਈ ਵੀ ਜਿਹੜਾ ਸਵਾਲ ਉਹਨਾਂ ਨੇ ਨਾ ਅਗਲੀ ਟੀਮ ਕੋ ਜਾਣ ਦਿੱਤਾ, ਨਾ ਉਹਨਾਂ ਨੇ ਆਪਣਾ ਮਿਸ ਕੀਤਾ। ਸੋ ਇਹ ਟੀਮਾਂ ਦਾ ਰਿਜ਼ਲਟ ਜਿਹੜਾ ਸਾਡੇ ਕੋਲ ਆਇਆ। ਸੋ ਅਗਲਾ ਜਿਹੜਾ ਰਿਜ਼ਲਟ ਹੈ, ਇਹਦੇ ਇਨਾਮ ਵੰਡ ਅਸੀਂ ਕਰਾਂਗੇ। ਹੁਣ ਬਾਬਾ ਜੀ ਨੂੰ ਬੇਨਤੀ ਹੈ ਉਹ ਵੀ ਆ ਜਾਣ। ਰਾਜਵੀਰ ਸਿੰਘ ਭਾਜੀ ਤੇ ਰਵੀ ਸਿੰਘ ਜੀ ਉਹ ਵੀ ਇੱਥੇ ਆਏ ਨੇ ਸਪੈਸ਼ਲ ਤੌਰ ਤੇ, ਉਹਨਾਂ ਦੇ ਆਉਣ ਦਾ ਵੀ ਧੰਨਵਾਦ ਕਰਦੇ ਹਾਂ। ਸੋ ਨਿਹਾਲ। ਇੱਧਰ ਆ ਜਾਓ। Very good. ਇਹ ਗੁਰਨੂਰ ਸਿੰਘ ਮੁਖੀ ਜਥੇਦਾਰ ਹੈ। ਆਹ ਕੁੜੀ ਨੇ ਵਧੀਆ ਜਵਾਬ ਦਿੱਤੇ, ਇਹਨੇ ਸਾਰੇ ਵਧੀਆ ਬੱਚੇ। ਸਿਮਰਨ ਲਿਆਓ।
ਲਓ ਆਓ ਬਾਬਾ ਜੀ, ਲਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।